ਉੱਥੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਹਰੀਆਂ ਵੇਲਾਂ ਵਾਲੇ ਮਹਾਂਪੁਰਖ ਬਾਬਾ ਨਾਗਰ ਸਿੰਘ ਜੀ ਤੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਸਾਰੇ ਦਲਾਂ ਪੰਥਾਂ ਦੇ ਮੁਖੀ, ਜਿੱਥੇ ਇਲਾਕਾ ਨਿਵਾਸੀ ਗੁਰਸਿੱਖ ਸੰਗਤਾਂ ਰੋਪੜ ਤੇ ਦੇਸ਼ ਵਿਦੇਸ਼ ਤੋਂ ਪਹੁੰਚੀਆਂ ਨੇ ਸੰਗਤਾਂ, ਉੱਥੇ ਹੀ ਮੇਰੇ ਤੋਂ ਪਹਿਲਾਂ ਹਾਜ਼ਰੀ ਲਵਾ ਕੇ ਗਏ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਸਿੰਘ ਸਾਹਿਬ ਬਾਬਾ ਜਸਵੀਰ ਸਿੰਘ ਜੀ ਰੋਡੇ ਜੀ ਤੇ ਨਾਲ ਹੀ ਬਾਬਾ ਸਵਰਨਜੀਤ ਸਿੰਘ ਜੀ, ਬਾਬਾ ਵਸੰਤ ਸਿੰਘ ਜੀ ਵੀ ਆਏ। ਬਾਬਾ ਵਸੰਤ ਸਿੰਘ ਜੀ ਸਾਡੇ ਪੁਰਾਤਨ ਸਿੰਘ ਨੇ ਮੜੀਆਂ ਵਾਲੇ ਮਹਾਂਪੁਰਖਾਂ ਦੇ, ਤੇ ਬਾਬਾ ਬਲਵਿੰਦਰ ਸਿੰਘ ਜੀ ਅਰਬਾਂ ਖਰਬਾਂ ਜੀ, ਬਾਬਾ ਖੜਕ ਸਿੰਘ ਜੀ ਤੇ ਬਾਬਾ ਮਹਾਂਪੁਰਖ ਬਾਬਾ ਚਮਕੌਰ ਸਾਹਿਬ ਵਾਲੇ ਬਾਬਾ ਕੁਲਵਿੰਦਰ ਸਿੰਘ ਜੀ ਤੇ ਨਾਲ ਹੀ ਬਾਬਾ ਸਵਰਨਜੀਤ ਸਿੰਘ ਜੀ ਤੇ ਨਾਲ ਬਾਬਾ ਜੀ ਸਾਰੇ ਮਹਾਂਪੁਰਖ ਇਲਾਕੇ ਦੇ ਦੁਆਬਾ ਮੰਡਲ ਦੇ ਸਾਰੇ ਹੀ ਮਹਾਂਪੁਰਖ, ਕਾਰ ਸੇਵਾ ਵਾਲੇ ਮਹਾਂਪੁਰਖ ਸੰਤ ਬਾਬਾ ਅਵਤਾਰ ਸਿੰਘ ਜੀ ਤੇ ਹਰੀਆਂ ਵੇਲਾਂ ਜਥੇਬੰਦੀ ਦੇ ਜਿੰਨੇ ਵੀ ਪੁਰਾਣੇ ਸਿੰਘ ਨੇ, ਜਿੱਥੇ ਬਾਬਾ ਜੀਤ ਸਿੰਘ ਜੀ, ਉੱਥੇ ਹੀ ਸਾਡੇ ਬਾਬਾ ਜੀ ਪ੍ਰਭਜੀਤ ਸਿੰਘ ਜੀ ਤੇ ਸਾਰੇ ਜਿੱਥੇ ਬਾਬਾ ਗੁਰਮੇਲ ਸਿੰਘ ਜੀ, ਬਾਬਾ ਗੁਰਮੇਲ ਸਿੰਘ ਜੀ ਹੁਣ ਭਾਵੇਂ ਇਹਨਾਂ ਨੂੰ ਬੁੱਢਾ ਦਲ ਦਾ ਕਹਿ ਲਓ ਜਾਂ ਹਰੀਆਂ ਵੇਲਾਂ ਵਾਲੇ ਮਹਾਂਪੁਰਖ, ਸਾਰੇ ਇਕੱਠੇ ਹੀ ਹੈ, ਕੋਈ ਦਵੈਤ ਨਹੀਂ। ਤੇ ਸਾਡੇ ਸਾਰੇ ਦਲਾਂ ਪੰਥਾਂ ਦੇ ਜਿੰਨੇ ਵੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਤੇ ਉੱਥੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਦਵਿੰਦਰ ਸਿੰਘ ਜੀ ਬਾਜਵਾ ਜੀ, ਬਾਬਾ ਨੰਦ ਸਿੰਘ ਜੀ ਮੁੰਡਾ ਪਿੰਡ ਵਾਲੇ ਮਹਾਂਪੁਰਖ, ਡਾਕਟਰ ਮਨਜੀਤ ਸਿੰਘ ਜੀ ਭੋਮਾ ਜੀ ਤੇ ਬਾਬਾ ਜੀ ਕਈਆਂ ਦਾ ਮਹਾਂਪੁਰਖਾਂ ਦਾ ਨਾਂ ਨਹੀਂ ਯਾਦ ਹੁੰਦਾ, ਪਰ ਬਾਬਾ ਜੀ ਹਰਖੋਵਾਲ ਵਾਲੇ ਮਹਾਂਪੁਰਖ ਬਾਬਾ ਅਮਰਜੀਤ ਸਿੰਘ ਜੀ, ਬਾਬਾ ਜੀ ਨੇ ਬਾਬਾ ਨਾਗਰ ਸਿੰਘ ਜੀ ਹੋਰਾਂ ਨੇ ਅਜੇ ਨਵਾਂ ਨਵਾਂ ਗੇੜਾ ਦਵਾਇਆ ਸਾਰੇ ਦੁਆਬੇ ਦੇ ਵਿੱਚ, ਭਾਵੇਂ ਜਾਂਦੇ ਬਹੁਤ ਦੇਰ ਤੋਂ ਆ, ਪਰ ਮਹਾਂਪੁਰਖਾਂ ਦੇ ਨਾਲ ਜਿਹੜਾ ਪ੍ਰੇਮ ਪਿਆਰ, ਉੱਥੇ ਹੀ ਬਾਬਾ ਜੀ ਹੈੱਡ ਗ੍ਰੰਥੀ ਮਹਾਂਪੁਰਖ ਵੀ ਬੈਠੇ ਨੇ ਹਰੀਆਂ ਵੇਲਾਂ ਵਾਲੇ।
ਬਾਬਾ ਰਾਜਾ ਰਾਜ ਸਿੰਘ ਜੀ, ਅਰਬਾਂ ਖਰਬਾਂ ਤੇ ਸਾਰੀਆਂ ਹੀ ਗੁਰਸਿੱਖ ਸੰਗਤਾਂ ਸਾਰਿਆਂ ਨੂੰ, ਹਰੀਆਂ ਵੇਲਾਂ ਵਾਲੀ ਜਿੰਨੀ ਵੀ ਫੌਜ ਹੈ ਤੇ ਦਲਾਂ ਪੰਥਾਂ ਦੇ ਬਾਬਾ ਦਲ ਪੰਥ ਬਾਬਾ ਬਿਧੀ ਚੰਦ ਜੀ ਵੱਲੋਂ ਵੀ ਇੱਥੇ ਪਹੁੰਚੇ ਨੇ, ਬਾਬਾ ਅਵਤਾਰ ਸਿੰਘ ਜੀ ਹੋਰਾਂ ਵੱਲੋਂ ਵੀ ਫੌਜਾਂ, ਬਾਬਾ ਜੋਗਾ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿੱਥੇ ਓਟ ਆਸਰਾ ਲੈਂਦੇ ਹੋਏ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਮਹਾਂਵਾਕ ਅਨੁਸਾਰ ਜਿੱਥੇ ਅੰਮ੍ਰਿਤ ਵੇਲੇ ਅੱਜ ਬਾਬਾ ਨਾਗਰ ਸਿੰਘ ਜੀ ਹੋਰਾਂ ਦੇ ਗ੍ਰਹਿ ਵਿਖੇ ਇਹਨਾਂ ਦੇ ਭਾਈ ਸਾਹਿਬ ਵੀ ਸਾਰੇ ਪਰਿਵਾਰ ਵੱਲੋਂ, ਸਾਰੇ ਦਲ ਪੰਥ ਵੱਲੋਂ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬਾਂ ਦੇ ਜਿੱਥੇ ਭੋਗ ਪਾਏ ਗਏ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਮਹਾਂਵਾਕ ਅਨੁਸਾਰ ਗੁਰੂ ਸਾਹਿਬ ਦੀ ਬਾਣੀ ਦਾ ਓਟ ਆਸਰਾ ਲੈਂਦੇ ਹੋਏ ਅੱਜ ਇਹ ਮਹਾਨ ਜਥੇਬੰਦੀ ਜਿਨ੍ਹਾਂ ਨੂੰ ਬਾਬਾ ਨਾਗਰ ਸਿੰਘ ਜੀ ਬਹੁਤ ਵੱਡੀ ਦੇਣ ਹੈ ਇਹਨਾਂ ਦੀ, ਭਾਵੇਂ ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲੇ ਜਥੇਬੰਦੀਆਂ ਦੇ ਵਿੱਚ ਵੀ ਬਹੁਤ ਉਤਰਾਅ ਚੜ੍ਹਾਅ ਆਉਂਦੇ ਨੇ, ਪਰ ਜੋ ਦੇਣ ਸਾਡੇ ਸਤਿਕਾਰਯੋਗ ਮਾਤਾ ਕੁਲਵੰਤ ਕੌਰ ਜੀ ਦੀ, ਜਿਨ੍ਹਾਂ ਦਾ ਜਨਮ ਉੱਨੀ ਸੌ ਪੰਤਾਲੀ ਦੇ ਵਿੱਚ ਹੋਇਆ ਤੇ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਉਹਨਾਂ ਦਾ ਪਿਛਲੇ ਦਿਨੀ ਜਿਹੜੇ ਆਪਾਂ ਨੂੰ ਸਦੀਵੀ ਵਿਛੋੜਾ ਦੇ ਗਏ, ਅਜੇ ਥੋੜਾ ਹੀ ਸਮਾਂ ਹੋਇਆ, ਤਕਰੀਬਨ ਆ ਦਸੰਬਰ ਦੇ ਮਹੀਨੇ ਦੇ ਵਿੱਚ, ਤੇ ਸਾਡੇ ਸਤਿਕਾਰਯੋਗ ਬਹੁਤ ਹੀ ਇਹਨਾਂ ਦੇ ਚਾਚਾ ਜੀ ਉਹ ਸਦੀਵੀ ਵਿਛੋੜਾ ਦੇ ਗਏ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ। ਧਰਤੀ ਰੂਪੀ ਮਾਤਾ ਮਾਤਾ ਕੁਲਵੰਤ ਕੌਰ ਜੀ, ਜਿਨ੍ਹਾਂ ਦਾ ਇਸ ਪਰਿਵਾਰ ਤੇ ਹੀ ਨਹੀਂ ਸਾਡੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਕਿਉਂਕਿ ਮਾਤਾ ਜੀ ਦੀ ਦੇਣ ਹੈ, ਜਨਨੀ ਜਨੈ ਸੋ ਭਗਤ ਜਨ ਕੈ ਦਾਤਾ ਕੈ ਸੂਰ, ਨਹੀਂ ਤੋ ਜਨਨੀ ਬਾਂਝ ਰਹਿ ਕਾਹੇ ਗਵਾਵੈ ਨੂਰ, ਮਹਾਂਪੁਰਖਾਂ ਦੇ ਬੋਲ ਨੇ। ਸੋ ਜਿਨ੍ਹਾਂ ਨੇ ਮਾਤਾ ਉਹ ਧੰਨ ਹੈ ਜਿਨ੍ਹਾਂ ਨੇ ਇਹੋ ਜਿਹੇ ਪੁੱਤਰਾਂ ਨੂੰ ਜਿਹੜਾ ਉਹ ਜਨਮ ਦਿੱਤਾ। ਭਾਵੇਂ ਸਤਿਕਾਰਯੋਗ ਸਾਰੇ ਭਰਾ ਬਹੁਤ ਹੀ ਸਤਿਕਾਰਯੋਗ ਨੇ, ਬਹੁਤ ਗੁਰੂ ਸਾਹਿਬ ਦੀ ਕਿਰਪਾ ਹੈ, ਪਰ ਉੱਥੇ ਹੀ ਸਾਡੇ ਸਤਿਕਾਰਯੋਗ ਬਾਬਾ ਨਾਗਰ ਸਿੰਘ ਜੀ, ਮੈਂ ਹੁਣ ਤੋਂ ਨਹੀਂ ਤਕਰੀਬਨ ਪਿਛਲੇ ਉੱਨੀ ਸੌ ਚੁਹੱਤਰ ਪਝੱਤਰ ਤੋਂ ਲੈ ਕੇ ਚਾਲੀ ਸਾਲ ਨਹੀਂ, ਬਾਬਾ ਨਾਗਰ ਸਿੰਘ ਜੀ ਹੋਰਾਂ ਨੂੰ ਤਕਰੀਬਨ ਪੰਜਾਹ ਜਿਹੜੇ ਸਾਲ ਹੋ ਚੱਲੇ ਨੇ, ਪੰਜਾਹ ਸਾਲ ਤੋਂ ਵੀ ਉੱਪਰ ਹੀ ਸਮਾਂ ਹੋ ਗਿਆ, ਬਹੁਤ ਸਮਾਂ ਹੁੰਦਾ ਹੈ। ਇਹ ਦਲ ਪੰਥ ਦੇ ਨਾਲ ਛੋਟੇ ਜਿਹੇ ਸੀ ਜਦੋਂ ਤੋਂ ਲੈ ਕੇ ਬਾਬਾ ਮਨਮੋਹਨ ਸਿੰਘ ਜੀ ਵੀ ਇਕੱਠੇ ਇਹ ਕਿਤੇ ਆਪਣੇ ਦੁਆਬੇ ਦੇ ਵਿੱਚ ਮਹਾਂਪੁਰਖਾਂ ਕੋਲੇ ਵਿੱਦਿਆ ਵੀ ਹਾਸਲ ਕਰਦੇ ਰਹੇ ਤੇ ਪਠਲਾਵੇ ਮਹਾਂਪੁਰਖਾਂ ਦੇ ਕੋਲ, ਤੇ ਫਿਰ ਬਾਬਾ ਜਿੱਥੇ ਨਿਹਾਲ ਸਿੰਘ ਜੀ ਹੋਰਾਂ ਦੇ ਹਰੀਆਂ ਵੇਲਾਂ ਵਾਲੇ ਉਹਨਾਂ ਦੇ ਜਿਹੜੇ ਨਾਲ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ। ਦਲਾਂ ਪੰਥਾਂ ਦੇ ਵਿੱਚ ਬਹੁਤ ਉਤਰਾਅ ਚੜ੍ਹਾਅ ਵੀ ਆਉਂਦੇ ਰਹਿੰਦੇ ਨੇ, ਪਰ ਜਿਵੇਂ ਬਾਬਾ ਨਾਗਰ ਸਿੰਘ ਜੀ ਹੋਰਾਂ ਨੇ ਸਾਰਾ ਜਿਹੜਾ ਆਪਣਾ ਲਾਲਚ ਲੋਭ ਤਿਆਗ ਕੇ ਤੇ ਜਥੇਬੰਦੀ ਨੂੰ ਬਹੁਤ ਹੀ ਮੈਂ ਦੇਖਦਾ, ਭਾਵੇਂ ਬਾਬਾ ਜੀ ਬਾਹਰ ਵੀ ਰਹਿੰਦੇ ਸੀ, ਮੈਂ ਅੱਗੇ ਹੀ ਬਚਨ ਕਰਦਾ ਹੁੰਦਾ, ਬਾਬਾ ਨਾਗਰ ਸਿੰਘ ਜੀ ਤੁਹਾਡੇ ਵਰਗਾ ਵਫਾਦਾਰ ਜਿਹੜਾ ਹੋਣਾ ਬਹੁਤ ਮੁਸ਼ਕਲ ਹੈ। ਸਾਡੇ ਵਿੱਚ ਬੁੱਢਾ ਦਲ ਦੇ ਵਿੱਚ ਜੇ ਦੋ ਤਿੰਨ ਮੈਂ ਕਿਹਾ ਤੁਹਾਡੇ ਵਰਗੇ ਹੋਣ ਨਾ, ਮੈਂ ਕਿਤੇ ਬਾਹਰ ਚਲਿਆ ਜਾਵਾਂ ਤੇ ਪਿੱਛੇ ਇਹ ਡਰ ਰਹਿੰਦਾ ਵੀ ਆਉਂਦਿਆਂ ਨੂੰ ਕਿਤੇ ਹੋਰ ਨਾ ਕੋਈ ਬੈਠਾ ਹੋਵੇ। ਬਾਬਾ ਸਵਰਨਜੀਤ ਸਿੰਘ ਜੀ ਏਦਾਂ ਵੇਖਿਆ ਮੈਂ। ਬਾਬਾ ਸੰਤਾ ਸਿੰਘ ਜੀ ਉੱਨੀ ਸੌ ਚੁਹੱਤਰ ਪਝੱਤਰ ਦੀ ਗੱਲ ਹੈ, ਉਦੋਂ ਜਿਹੜਾ ਜੋਗੀ ਅਮਰੀਕਾ ਵਾਲੇ ਸੀ ਹਰਭਜਨ ਸਿੰਘ ਜੀ ਜੋਗੀ, ਉਹਨਾਂ ਨੇ ਆ ਕੇ ਬਾਬਾ ਜੀ ਕੋਲੇ, ਕਈ ਵਾਰੀ ਇਤਿਹਾਸਕ ਗੱਲਾਂ ਕੋਈ ਯਾਦ ਆ ਜਾਂਦੀਆਂ ਨੇ, ਉਹਨਾਂ ਨੇ ਬਚਨ ਕੀਤਾ ਬਾਬਾ ਸੰਤਾ ਸਿੰਘ ਜੀ ਹੋਰਾਂ ਨਾਲ, ਬਾਬਾ ਜੀ ਆਪ ਜੀ ਨੂੰ ਉਦੋਂ ਕੋਈ ਨਹੀਂ ਸੀ ਗਏ, ਨਾ ਬਾਬਾ ਨਿਹਾਲ ਸਿੰਘ ਜੀ ਨਾ ਹੋਰ ਕੋਈ, ਨਵੇਂ ਨਵੇਂ ਜਾਂਦੇ ਸੀ। ਤੇ ਉਹਨਾਂ ਨੇ ਕਿਹਾ ਬਾਬਾ ਜੀ ਤੁਹਾਡਾ ਮੈਂ ਸਾਰਾ ਦਲ ਪੰਥ ਲੈ ਕੇ ਬਾਹਰ ਜਾਣਾ ਹੈ। ਬਾਬਾ ਜੀ ਕਹਿੰਦੇ ਨਹੀਂ ਬਈ, ਸਾਡਾ ਵਿਵੇਕ ਦਾ ਪਹਿਰਾ ਹੁੰਦਾ ਹੈ ਤੇ ਬਹੁਤ ਦਲਾਂ ਆ ਘੋੜੇ ਕਿਵੇਂ ਲਿਜਾਵਾਂਗੇ। ਉਹਨੇ ਕਿਹਾ ਵੀ ਬਾਬਾ ਜੀ ਮੈਂ ਸਮੁੰਦਰੀ ਜਹਾਜ਼ ਦੇ ਰਾਹੀਂ ਸਾਰਾ ਕੁਝ ਲੈ ਚੱਲੂੰਗਾ ਤੇ ਆਪਾਂ ਦੋ ਕੁ ਮਹੀਨੇ ਤੁਹਾਡੇ। ਬਾਬਾ ਜੀ ਕਹਿੰਦੇ ਨਹੀਂ ਉੱਥੇ ਜਲ ਨਹੀਂ ਮਿਲਣਾ, ਉੱਥੇ ਸੋਧਾਂਗੇ ਬਰਤਨ ਕਿਵੇਂ ਸਾਰਾ। ਉਹ ਕਹਿੰਦੇ ਸਭ ਕੁਝ ਹੀ ਕਰੂੰਗਾ, ਤੁਸੀਂ ਇੱਕ ਵਾਰੀ ਚੱਲੋ। ਚਲੋ ਕਰ ਕਰਾ ਕੇ ਬਾਬਾ ਜੀ ਨੇ ਪਹਿਲਾਂ ਉਹਨੂੰ ਨਾ ਕੀਤੀ ਤੇ ਫਿਰ ਉਹਨੇ ਦੋ ਤਿੰਨ ਗੇੜੇ ਲਾਏ ਤੇ ਬਾਬਾ ਜੀ ਨੇ ਉਹਨੂੰ ਸੱਤ ਵਜਨ ਕਿਹਾ। ਤੇ ਜਦੋਂ ਤਿਆਰੀ ਕਰ ਲਈ ਤੇ ਉਦੋਂ ਰਾਤ ਨੂੰ ਜਿਹੜੇ ਕਈ ਸਾਡੇ ਮੁਖੀ ਸੀ ਉਸ ਵੇਲੇ ਦੇ, ਉਹ ਸਾਰੇ ਹੀ ਕਈ ਇੱਕ ਤਾਂ ਕੋਈ ਹੋਊਗਾ ਜ਼ਰੂਰ ਮੇਰੀ ਗੱਲ ਸੁਣੂਗਾ, ਤੇ ਉਹ ਰਾਤ ਨੂੰ ਸਾਰੇ ਹੀ ਭੱਜ ਗਏ, ਮੁਖੀ ਨਗਾਰਚੀ ਨਿਸ਼ਾਨਚੀ ਤੇ ਬਾਬਾ ਜੀ ਦੇ ਜਿਹੜੇ ਨਾਲ ਸੀ ਉਹ ਵੀ ਕਈ ਜਣੇ ਕਹਿੰਦੇ ਬਾਬਾ ਤੇ ਚੱਲਿਆ ਬਾਹਰ, ਆਪਾਂ ਕਿਵੇਂ ਕਰਾਂਗੇ, ਆਪਾਂ ਭੱਜ ਚੱਲੋ। ਇਹੋ ਜਿਹੀ ਬ੍ਰੇਕ ਲੱਗੀ, ਪਰ ਬਾਬਾ ਨਾਗਰ ਸਿੰਘ ਜੀ ਹੋਰਾਂ ਨੇ ਭਾਵੇਂ ਬਾਹਰ ਬਾਬਾ ਜੀ ਹੁੰਦੇ ਸੀ ਤੇ ਜਿਹੜੇ ਹੈ ਬਾਬਾ ਨਾਗਰ ਸਿੰਘ ਜੀ ਨੇ ਕਦੇ ਵੀ ਦਲ ਪੰਥ ਦੇ ਵਿੱਚ ਜਿਹੜਾ ਕੋਈ ਇਹ ਨਹੀਂ ਹੋਣ ਦਿੱਤਾ ਕਿ ਦਲ ਦਾ ਜਿਹੜਾ ਮੁਖੀ ਹੈ ਇੱਥੇ ਹੈ ਕਿ ਨਹੀਂ।
ਕਈ ਵਾਰੀ ਚਲੋ ਜਥੇਬੰਦੀਆਂ ਦੇ ਵਿੱਚ ਉਤਰਾਅ ਚੜ੍ਹਾਅ ਵੀ ਆ ਜਾਂਦੇ ਨੇ। ਸਾਡੇ ਸਤਿਕਾਰਯੋਗ ਮਾਤਾ ਕੁਲਵੰਤ ਕੌਰ ਜੀ, ਜਿਨ੍ਹਾਂ ਨੇ ਹਮੇਸ਼ਾ ਆਪਣਾ ਆਸ਼ੀਰਵਾਦ ਰੱਖਿਆ। ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੰਮਣ ਮਰਨਾ ਹੁਕਮ ਹੈ, ਭਾਣੈ ਆਵੈ ਜਾਏ। ਜਦੋਂ ਗੁਰੂ ਸਾਹਿਬ ਦਾ ਹੁਕਮ ਹੋ ਜਾਂਦਾ, ਉਦੋਂ ਜਿਹੜਾ ਸੰਸਾਰ ਦੇ ਵਿੱਚੋਂ ਬੰਦਾ ਚਲਿਆ ਜਾਂਦਾ, ਜਦੋਂ ਹੁਕਮ ਹੁੰਦਾ ਤੇ ਆ ਜਾਂਦਾ। ਦੁੱਖ ਸੁੱਖ ਦੇ ਵਿੱਚ ਬਹੁਤ ਉਤਰਾਅ ਚੜ੍ਹਾਅ ਆਉਂਦੇ ਨੇ। ਮੈਂ ਵੀ ਹਮੇਸ਼ਾ ਇਸ ਜਿਹੜੇ ਇਹਦੇ ਵਿੱਚੋਂ ਨਿਕਲ ਰਿਹਾ ਤੇ ਨਿਕਲਿਆ ਵੀ ਹਾਂ, ਪਰ ਜਥੇਬੰਦੀ ਨੂੰ ਹਮੇਸ਼ਾ ਆਪਣੇ ਬੱਚਿਆਂ ਦੀ ਤਰ੍ਹਾਂ ਸਮਝਣਾ, ਆਪਣੇ ਮੁਖੀ ਨੂੰ ਜਿਹੜਾ ਉਹ ਜਿੰਨੇ ਵੀ ਕੋਈ ਸਿੰਘ ਹੁੰਦੇ ਨੇ, ਉਹ ਆਪਣੇ ਬੱਚਿਆਂ ਦੀ ਤਰ੍ਹਾਂ, ਆਪਣੇ ਛੋਟੇ ਭਰਾਵਾਂ ਦੀ ਤਰ੍ਹਾਂ ਉਹਨਾਂ ਤੇ ਆਸ਼ੀਰਵਾਦ ਰੱਖਣਾ। ਕਦੇ ਵਿਆਹ ਤੇ ਜਿਹੜੀ ਖੁਸ਼ੀ ਗਮੀ ਹੁੰਦੀ ਹੈ, ਇਹਦੇ ਵਿੱਚ ਹਮੇਸ਼ਾ ਸਾਡੇ ਸਤਿਕਾਰਯੋਗ ਮੁਖੀਆਂ ਨੂੰ ਜਿਹੜਾ ਦੁੱਖ ਸੁੱਖ ਦੇ ਵਿੱਚ ਆ ਕੇ ਬਾਂਹ ਫੜਨੀ ਚਾਹੀਦੀ ਹੈ। ਤੇ ਬਾਬਾ ਨਾਗਰ ਸਿੰਘ ਜੀ, ਜਿਨ੍ਹਾਂ ਨੇ ਇਸ ਹਰੀਆਂ ਵੇਲਾਂ ਜਥੇਬੰਦੀ ਦੇ ਸਾਰੇ ਜਿਹੜੇ ਕਾਰਜ ਨੇ, ਹੁਣ ਤੋਂ ਨਹੀਂ ਮੈਂ ਕਹਿ ਸਕਦਾ, ਭਾਵੇਂ ਬਾਬਾ ਨਿਹਾਲ ਸਿੰਘ ਜੀ ਵੀ ਬਹੁਤ ਲੰਮਾ ਸਮਾਂ ਇਸ ਜਥੇਬੰਦੀ ਦੇ ਜਥੇਦਾਰੀ ਵਜੋਂ ਸੇਵਾਵਾਂ ਨਿਭਾਉਂਦੇ ਰਹੇ, ਬੜੀਆਂ ਉਚਾਈਆਂ ਤੇ ਲੈ ਕੇ ਗਏ, ਪਰ ਜਿਹੜੇ ਕਈ ਵਾਰੀ ਕਈ ਬਚਨ ਹੋ ਜਾਂਦੇ ਨੇ ਤੇ ਉਹ ਮਿਲ ਬਹਿ ਕੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮਹਿ ਕੀ ਹੋ ਹੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਸਾਡੇ ਵਿੱਚ ਵੀ ਕਈ ਵਾਰੀ ਉਤਰਾਅ ਚੜ੍ਹਾਅ ਆਏ ਤੇ ਮਹਾਂਪੁਰਖਾਂ ਨੇ ਜਿਹੜਾ ਉਹ ਜਿਵੇਂ ਬਚਨ ਕਰਦੇ ਰਹੇ ਤੇ ਸੈੱਟ ਹੋ ਵੀ ਜਾਂਦੇ ਆ ਕੰਮ। ਹੁਣ ਵੀ ਇਹ ਜਥੇਬੰਦੀ ਜਿਹੜੀ ਹੈ, ਕਦੇ ਵੀ ਕੋਈ ਜਥੇਬੰਦੀ ਜਥੇਬੰਦੀ ਖਤਮ ਨਹੀਂ ਹੁੰਦੀ ਕਦੇ ਵੀ। ਠੀਕ ਹੈ, ਕੋਈ ਚੰਗੇ ਮਾੜੇ ਉਤਰਾਅ ਚੜ੍ਹਾਅ ਆ ਜਾਂਦੇ ਨੇ। ਆਪਾਂ ਹਮੇਸ਼ਾ ਜਿਵੇਂ ਬਾਬਾ ਨਾਗਰ ਸਿੰਘ ਜੀ ਬਹੁਤ ਵਧੀਆ ਜਥੇਬੰਦੀ ਨੂੰ ਉਚਾਈਆਂ ਵੱਲ ਲਿਜਾ ਰਹੇ ਨੇ, ਕਦੇ ਇਹ ਨਹੀਂ ਮਹਿਸੂਸ ਹੋਣ ਦਿੱਤਾ। ਆਪਾਂ ਹਰ ਜਗ੍ਹਾ, ਹਰ ਮਹੱਲੇ ਤੇ ਕਿਤੇ ਵੀ ਕੋਈ ਕਿਸੇ ਪੰਜਾਬ ਤੋਂ ਬਾਹਰ ਵੀ ਆਪਾਂ ਸ਼ਤਾਬਦੀਆਂ ਮਨਾਉਂਦੇ ਆ ਤੇ ਬਾਬਾ ਨਾਗਰ ਸਿੰਘ ਜੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਸੇਵਾਵਾਂ ਨਿਭਾਉਂਦੇ ਨੇ। ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਦਾ ਮਰਿਆਦਾ ਦੇ ਨਾਲ ਸੰਬੰਧ ਹੈ ਤੇ ਉਹ ਮਰਿਆਦਾ ਨੂੰ ਹਮੇਸ਼ਾ ਜਿਹੜਾ ਕਾਇਮ ਰੱਖਦੇ ਨੇ। ਭਾਵੇਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਕੱਲਾ ਸਾਡੀ ਆਪਣੇ ਜਥੇਬੰਦੀ ਤੱਕ ਹੀ ਸੀਮਤ ਨਹੀਂ ਨਿਹੰਗ ਸਿੰਘ ਜਥੇਬੰਦੀਆਂ। ਬਾਬਾ ਕੁਲਵਿੰਦਰ ਸਿੰਘ ਜੀ, ਤੁਸੀਂ ਬੈਠੇ ਹੋਏ ਹੋ ਬਾਰਡਰ ਤੇ, ਕੋਈ ਉਧਰਲੇ ਬਾਰਡਰ ਸਾਂਭੇ ਹੋਏ ਨੇ ਕਿਸੇ ਨੇ। ਨਿਹੰਗ ਸਿੰਘ ਜਥੇਬੰਦੀਆਂ ਦਾ ਦਾਇਰਾ ਜਿਹੜਾ ਚੀਨ ਮਚੀਨ ਛੀਨ ਜਬ ਲੀਨਾ ਉੱਤਰ ਦੇਸ਼ ਪਿਆਨਾ ਕੀਨਾ। ਗੁਰੂ ਸਾਹਿਬ ਨੇ ਬਹੁਤ ਵੱਡੇ ਵਰ ਦਿੱਤੇ ਹੋਏ ਨੇ, ਉਹ ਜਿਹੜੇ ਬਚਨ ਵੀ ਗੁਰੂ ਸਾਹਿਬ ਦੇ ਪੂਰੇ ਹੋਣੇ ਨੇ। ਤੇ ਨਾਲ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਦੀ ਮਰਿਆਦਾ ਦੀ ਗੱਲ ਆਉਂਦੀ ਹੈ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਮਰਿਆਦਾ ਦੀ ਗੱਲ ਆਉਂਦੀ ਹੈ, ਜਬ ਆਪ ਕੀ ਔਧ ਨਿਧਾਨ ਬਣੈ ਅਤਿ ਹੀ ਰਣ ਮੈਂ ਤਬ ਜੂਝ ਮਰੋ। ਮੈਂ ਹੁਣੇ ਆ ਰਿਹਾ ਸੀ ਜਦੋਂ ਗੱਡੀ ਦੇ ਵਿੱਚ ਕਈ ਵਾਰੀ ਗੱਲ ਵੀ ਕਰਨੀ ਪੈਂਦੀ ਹੈ, ਕਈ ਅਸਤੀਫੇ ਦੇ ਦੇ ਕੇ ਭੱਜ ਰਹੇ ਨੇ। ਇਹ ਅਸਤੀਫੇ ਦੇਣ ਨਾਲ ਗੱਲ ਨਹੀਂ ਬਣਨੀ, ਸਭ ਕੁਝ ਕਰ ਕਰਵਾ ਕੇ ਤੇ ਉਹਨਾਂ ਅਸਤੀਫੇ ਦੇ ਕੇ ਤੇ ਕਿੱਧਰ ਚਲੇ ਜਾਓਗੇ? ਇਹ ਗੱਲ ਐ ਨਹੀਂ ਬਣਨੀ। ਜੋ ਤੁਹਾਨੂੰ ਜੁਰਤ ਜੋ ਬਖਸ਼ੀ ਹੈ ਗੁਰੂ ਸਾਹਿਬ ਨੇ ਸਾਡੇ ਸਤਿਕਾਰਯੋਗ ਸਿੰਘ ਸਾਹਿਬਾਂ ਨੂੰ, ਅਸਤੀਫੇ ਦੇਣ ਨਾਲ ਮਹਾਰਾਜ ਗੱਲ ਨਹੀਂ ਬਣਨੀ। ਤੁਸੀਂ ਤਗੜੇ ਹੋ ਕੇ ਜੋ ਜ਼ਿੰਮੇਵਾਰੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਉਹ ਜਿਵੇਂ ਅਕਾਲੀ ਫੂਲਾ ਸਿੰਘ ਜੀ ਸ਼ਹੀਦ, ਉਹਨਾਂ ਨੇ ਜੇ ਫੈਸਲੇ ਲਏ ਉਹਨਾਂ ਨੂੰ ਲਾਗੂ ਵੀ ਕਰਵਾਇਆ। ਆਪਾਂ ਆਪਣੀਆਂ ਨਿੱਜੀ ਹਉਮੈ ਹੰਕਾਰ ਦੇ ਵਿੱਚ ਜਿਹੜੇ ਆਪਣੇ ਆਪਣੇ ਉਹ ਬਸ ਸਾਡਾ ਨਾ ਇਹ ਹੋ ਜਵੇ, ਇਹ ਚੀਜ਼ਾਂ ਨੂੰ ਤਿਆਗ ਕੇ ਜੇ ਆਪਾਂ ਅਕਾਲ ਤਖਤ ਸਾਡਾ ਮਹਾਨ ਹੈ ਤਾਂ ਉਹਦੀ ਸ਼ਾਨ ਨੂੰ ਵੀ ਤਾਂ ਕਾਇਮ ਆਪਾਂ ਹੀ ਰੱਖਣਾ। ਜੇ ਕੋਈ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਜਿਹੜੇ ਦਸ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ, ਜਿਨ੍ਹਾਂ ਨੇ ਹਮੇਸ਼ਾ ਸਿੱਖ ਪੰਥ ਨੂੰ ਉਚਾਈਆਂ ਵੱਲ ਲੈ ਕੇ ਗਏ ਤੇ ਜਿੰਨੀਆਂ ਵੀ ਭੀੜਾਂ ਆਈਆਂ ਜਾਂ ਜੰਗ ਯੁੱਧ ਲੜੇ, ਉਹ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੀ ਅਗਵਾਈ ਦੇ ਵਿੱਚ ਉਸ ਵੇਲੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਸੀ, ਬੁੱਢਾ ਦਲ ਦੇ ਜਥੇਦਾਰ ਹੁੰਦੇ ਸੀ। ਤਰਨੇ ਦਲ ਜਿਹੜੇ ਆ ਉਹਨਾਂ ਨੂੰ ਵੀ ਨਾਲ ਲੈ ਕੇ ਜਿਹੜੇ ਜੰਗਾਂ ਯੁੱਧਾਂ ਦੇ ਵਿੱਚ ਹਮੇਸ਼ਾ ਕਾਮਯਾਬੀਆਂ ਹਾਸਲ ਕੀਤੀਆਂ, ਖਾਲਸੇ ਦੇ ਰਾਜ ਭਾਗ ਕਾਇਮ ਕੀਤੇ। ਪਰ ਜਿਹੜੇ ਆ ਗਿਲੇ ਸ਼ਿਕਵੇ ਉਹ ਇੱਕ ਪਾਸੇ ਰੱਖ ਕੇ ਹੁਣ ਵੀ ਸਾਰਿਆਂ ਨੂੰ ਇਕੱਤਰਤਾਈ ਦੇ ਨਾਲ ਆਪਦੀ ਜਿਹੜੀ ਹੈ ਨਿੱਜੀ ਹਉਮੈ ਨੂੰ ਤਿਆਗ ਕੇ, ਜਿਵੇਂ ਬਾਬਾ ਨਾਗਰ ਸਿੰਘ ਜੀ ਕਿਤੇ ਕੋਈ ਇਹਨਾਂ ਨੂੰ ਵੀ ਸਾਰਾ ਮਹਾਰਾਜ ਨੇ ਬਖਸ਼ਿਆ ਹੋਇਆ, ਕੋਠੀਆਂ ਵੀ ਹੈ, ਜ਼ਮੀਨ ਵੀ ਹੈ, ਇਹ ਵੀ ਚੁੱਪ ਕਰਕੇ ਆ ਕੇ ਬਹਿ ਸਕਦੇ ਸੀ। ਬਾਬਾ ਨਰੰਗ ਸਿੰਘ ਜੀ ਤੁਸੀਂ ਵੀ ਪੁਰਾਣੇ ਸਿੰਘ ਹੋ, ਨਾਲ ਆਪਣੋ ਆਪੋ ਆਪਣੀ ਜਿਹੜੀ ਹੈ ਗੱਲਬਾਤ ਕਰਨ ਦੀ ਬਜਾਏ ਬਾਬਾ ਨਿਹਾਲ ਸਿੰਘ ਜੀ ਵੀ ਅਜੇ ਕਾਇਮ ਨੇ, ਤੇ ਆਪਾਂ ਆਪਣੀ ਆਪਣੀ ਗੱਲ ਦੀ ਬਜਾਏ ਬਾਬਾ ਨਾਗਰ ਸਿੰਘ ਜੀ ਹੋਰਾਂ ਦਾ ਸਾਥ ਦੇਈਏ। ਜੇ ਇਹਨਾਂ ਦਾ ਗੁਰਮਤਾ ਹੁੰਦਾ ਸਾਰੇ ਇਕੱਠੇ ਹੋ ਕੇ ਉੱਧਰ ਵੀ ਚੱਲਣਾ, ਪਰ ਜਿੱਥੇ ਜੇ ਨਹੀਂ ਕੋਈ ਸਮਝਦਾ ਉਹ ਫਿਰ ਬਾਬਾ ਨਾਗਰ ਸਿੰਘ ਜੀ ਬਹੁਤ ਵਧੀਆ ਸੇਵਾ ਨਿਭਾ ਰਹੇ ਨੇ। ਪਰ ਬਾਬਾ ਜੀ ਜਿਹੜੇ ਬਾਬਾ ਨਿਹਾਲ ਸਿੰਘ ਜੀ ਉਹ ਵੀ ਹਮੇਸ਼ਾ ਬਹੁਤ ਉਚਾਈਆਂ ਵੱਲ ਲੈ ਕੇ ਗਏ। ਦੁੱਖ ਵੀ ਹੁੰਦਾ, ਆਪਾਂ ਜਥੇਬੰਦੀਆਂ ਨੂੰ ਕਾਇਮ ਰੱਖਣਾ, ਜਥੇਬੰਦੀ ਕਦੇ ਵੀ ਜਿਹੜੀ ਹੈ ਉਹ ਆਪਾਂ ਇਹ ਨਹੀਂ ਕਹਿ ਸਕਦੇ ਵੀ ਖੇਰੂ ਖੇਰੂ ਹੋ ਗਈ ਜਾਂ ਨਹੀਂ, ਬਹੁਤ ਵਧੀਆ, ਅੱਗੇ ਨਾਲੋਂ ਵੀ ਬਹੁਤ ਚੜ੍ਹਦੀ ਕਲਾ 'ਚ ਹੈ। ਜਿਹੜਾ ਬਾਬਾ ਨਿਹਾਲ ਸਿੰਘ ਜੀ, ਉਹਨਾਂ ਤੋਂ ਬਾਬਾ ਜਿਹੜੇ ਨੇ ਬਾਬਾ ਨਾਗਰ ਸਿੰਘ ਜੀ ਬਹੁਤ ਵਧੀਆ ਚਲਾ ਰਹੇ ਨੇ। ਕਦੇ ਨਾ ਉਦੋਂ ਨਾ ਹੁਣ, ਪਹਿਲਾਂ ਵੀ ਇਹ ਚਲਾ ਰਹੇ ਸੀ ਤੇ ਹੁਣ ਵੀ ਬਾਬਾ ਨਾਗਰ ਸਿੰਘ ਜੀ ਚਲਾ ਰਹੇ ਨੇ। ਸਾਰੇ ਅਸੀਂ ਪੰਜਾਬ ਪੂਰੇ, ਭਾਵੇਂ ਪਟਨਾ ਸਾਹਿਬ ਭਾਵੇਂ ਹਜੂਰ ਸਾਹਿਬ, ਇਕੱਠੇ ਜਾਂਦੇ ਆਉਂਦੇ ਆ। ਹਰ ਮੇਲੇ ਦੇ ਵਿੱਚ ਅੱਗੇ ਹੋ ਕੇ ਨਾਲ ਸਾਥ ਦਿੰਦੇ ਨੇ, ਅਗਵਾਈ ਕਰਦੇ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਮਾਤਾ ਕੁਲਵੰਤ ਕੌਰ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲੈ ਦੇਵਾਨ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿਵੇਂ ਜਿਵੇਂ ਹੁਕਮ ਆ ਜਾਂਦਾ ਹੈ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪੇੜ ਮੱਲਿਆ। ਗੁਰੂ ਸਾਹਿਬ ਕਿਰਪਾ ਕਰਨ, ਮਾਤਾ ਕੁਲਵੰਤ ਕੌਰ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ ਦੇਣ ਤੇ ਗੁਰੂ ਸਾਹਿਬ ਜਿਹੜਾ ਪਰਿਵਾਰ 'ਚ ਸੁੱਖ ਸ਼ਾਂਤੀ ਤੇ ਜਿਹੜਾ ਸਮੁੱਚਾ ਹੀ ਖਾਲਸਾ ਪੰਥ ਹੈ, ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੇ ਸਤਿਕਾਰਯੋਗ ਮਾਤਾ ਜੀ ਦੇ ਹੱਥਾਂ ਤੋਂ ਅਸੀਂ ਪ੍ਰਸ਼ਾਦੇ ਛਕਦੇ ਰਹੇ, ਤੇ ਅੱਜ ਆਪਾਂ ਨੂੰ ਦੁੱਖ ਸੁੱਖ ਦੇ ਵਿੱਚ ਵੀ ਆ ਕੇ ਜ਼ਰੂਰ ਇਹਨਾਂ ਦੇ ਨਾਲ ਖੜਨਾ ਚਾਹੀਦਾ ਤੇ ਖੜੇ ਵੀ ਆ ਸਾਰੇ। ਜਿੰਨੇ ਤੁਸੀਂ ਆਏ ਹੋ ਸਾਰੇ ਹੀ ਬਹੁਤ ਹੀ ਸਤਿਕਾਰਯੋਗ ਹੋ, ਕਿਉਂਕਿ ਅੱਗੇ ਹੋਲਾ ਮਹੱਲਾ ਆ ਰਿਹਾ, ਉੱਥੇ ਵੀ ਬਾਬੇ ਆਪਣੇ ਨਿਹਾਲ ਸਿੰਘ ਜੀ, ਬਾਬਾ ਆਪਣੇ ਉਹਨਾਂ ਵੱਲੋਂ ਬਾਬਾ ਨਾਗਰ ਸਿੰਘ ਜੀ ਬਹੁਤ ਵੱਡੇ ਲੰਗਰ ਲਾਉਂਦੇ ਨੇ, ਨਾਲ ਆਪਣੇ ਕਿੰਨੇ ਵੱਡੇ ਪ੍ਰੋਗਰਾਮ ਦੀਵਾਨ ਸਜਾਉਂਦੇ ਨੇ। ਸਾਰੇ ਕਾਰਜ ਹੁਣ ਤੋਂ ਨਹੀਂ ਕਰ ਰਹੇ, ਪਿਛਲੇ ਬਹੁਤ ਲੰਮੇ ਸਮੇਂ ਤੋਂ ਕਰਦੇ ਆ ਰਹੇ ਨੇ। ਆਪਾਂ ਨਿਹੰਗ ਸਿੰਘ ਜਥੇਬੰਦੀਆਂ ਸਾਰੇ ਅਕਾਲ ਤਖਤ ਸਾਹਿਬ ਦੇ ਕੋਈ ਵੀ ਜੇ ਉੱਥੇ ਕੋਈ ਗੁਰਮਤਿ ਦੇ ਖਿਲਾਫ ਗੱਲ ਹੁੰਦੀ ਹੈ, ਆਪਾਂ ਉਹਦੇ ਡਟ ਕੇ ਜਿਹੜਾ ਪਹਿਰਾ ਦੇਣਾ। ਜੇ ਕੋਈ ਉੱਥੇ ਗਲਤ ਕੋਈ ਗੁਰਮਤਿ ਦੇ ਖਿਲਾਫ ਗੱਲਬਾਤ ਹੁੰਦੀ ਹੈ, ਉਹਨੂੰ ਆਪਾਂ ਜ਼ੋਰ ਸ਼ੋਰ ਦੇ ਨਾਲ, ਜਿਵੇਂ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਉਸ ਵੇਲੇ ਸਖਤੀ ਦੇ ਨਾਲ ਪਹਿਰੇ ਦਿੱਤੇ, ਆਪਾਂ ਉਹ ਪਹਿਰੇ ਤੇ ਵੀ ਕੰਮ ਉਹ ਜਿਹੜਾ ਪੂਰੇ ਤਿਆਰ ਬਰ ਤਿਆਰ ਰਹਿਣਾ। ਧਾਮੀ ਸਾਹਿਬ ਵੀ ਅਸਤੀਫਾ ਪਤਾ ਲੱਗਿਆ ਦੇ ਗਏ, ਪਰ ਇਹ ਮਾੜੀ ਗੱਲ ਹੈ। ਅੱਗੇ ਵੀ ਅਸਤੀਫੇ ਦੇਣ ਨਾਲ ਨਹੀਂ, ਸਿੰਘ ਸਾਹਿਬਾਂ ਨੂੰ ਬੇਨਤੀ ਤੁਸੀਂ ਤਗੜੇ ਹੋ ਕੇ ਜਿਹੜਾ ਇਹ ਕੰਮ ਜਿਹੜਾ ਮੈਂ ਸਟੇਜ ਤੇ ਨਹੀਂ ਸੀ ਬੋਲਣਾ ਚਾਹੁੰਦਾ, ਪਰ ਹੁਣ ਜਿਹੜਾ ਪਤਾ ਲੱਗ ਰਿਹਾ ਵੀ ਅਸਤੀਫੇ ਦੇਣ ਨਾਲ ਜਿਹੜਾ ਨਹੀਂ ਕੁਝ ਬਣਨਾ। ਤੁਸੀਂ ਜੋ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਜਿਹੜੇ ਗਲਤੀ ਕਰ ਰਹੇ ਨੇ, ਉਹਨਾਂ ਨੂੰ ਇੱਕਦਮ ਜਿਹੜਾ ਉਹ ਹੁਕਮਨਾਮਾ ਜਾਰੀ ਕਰਕੇ ਜਦੋਂ ਤੱਕ ਉਹ ਆ ਕੇ ਮਾਫੀ ਨਹੀਂ ਮੰਗਦੇ, ਹੁਕਮਨਾਮੇ ਦੀ ਜਿਹੜੀ ਹੈ ਉਹ ਆ ਕੇ ਸਤਿਕਾਰ ਦੇ ਨਾਲ ਸਿਰ ਨਹੀਂ ਝੁਕਾਉਂਦੇ, ਉਦੋਂ ਤੱਕ ਜਿਹੜਾ ਇਹਨਾਂ ਨੂੰ ਸਦਾ ਵਾਸਤੇ ਪਾਸੇ ਕਰਨਾ ਚਾਹੀਦਾ। ਅਕਾਲ ਤਖਤ ਸਾਹਿਬ ਸਾਹਿਬ ਦੇ ਜਿਹੜੇ ਉਹਨਾਂ ਨੂੰ ਹੁਕਮਨਾਮਾ ਜਿਹੜਾ ਲਾਗੀ ਲਾਗੂ ਕਰਨਾ ਚਾਹੀਦਾ, ਨਹੀਂ ਤੇ ਪਹਿਲਾਂ ਵੀ ਆਏ ਤੇ ਹੁਣ ਵੀ ਜਿਹੜੇ ਚਲੇ ਤੇ ਸਭ ਨੇ ਵਾਰੀ-ਵਾਰੀ ਅਸਤੀਫੇ ਦੇ ਕੇ ਚਲੇ ਜਾਣਾ, ਪਰ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਹਮੇਸ਼ਾ ਸੱਚ ਤੇ ਪਹਿਰਾ ਦਿੰਦੀਆਂ ਨੇ ਤੇ ਸੱਚ ਤੇ ਪਹਿਰਾ ਦਿੰਦੇ ਰਵਾਂਗੇ। ਕੋਈ ਵੀ ਜਿਹੜਾ ਅਕਾਲ ਤਖਤ ਸਾਹਿਬ ਦੇ ਜਾਂ ਤਖਤਾਂ ਦੀ ਆਨ ਬਾਨ ਤੇ ਸ਼ਾਨ ਵੱਲ ਕੋਈ ਕਦੇ ਨਾ ਦੇਖ ਸਕਿਆ, ਨਾ ਕਿਸੇ ਨੂੰ ਦੇਖਣ ਦਿਆਂਗੇ। ਗੁਰੂ ਸਾਹਿਬ ਕਿਰਪਾ ਕਰਨ, ਮਾਤਾ ਜੀ ਦੇ ਚਰਨਾਂ ਦੇ ਵਿੱਚ ਗੁਰੂ ਸਾਹਿਬ ਮਾਤਾ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਤੇ ਬਾਬਾ ਨਾਗਰ ਸਿੰਘ ਜੀ ਇਹਨਾਂ ਨੂੰ ਦਲ ਪੰਥ ਦੀ ਸੇਵਾ ਕਰਨ ਦਾ ਬਲ ਉਦਮ ਬਖਸ਼ੀ ਰੱਖਣ। ਸ਼੍ਰੋਮਣੀ ਪੰਥ ਅਕਾਲੀ Budha Dal Panjwan Takht ਤੇ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਮੈਂ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਫਤਿਹ ਜੰਗ ਸਿੰਘ ਜੀ ਤੇ ਬਾਬਾ ਨਾਗਰ ਸਿੰਘ ਜੀ ਦੇ ਮਾਤਾ, ਇਹਨਾਂ ਦੇ ਭਾਈ ਸਾਹਿਬ ਤੇ ਸਾਰਿਆਂ ਵੱਲੋਂ ਜਿੰਨੀਆਂ ਵੀ ਗੁਰਸਿੱਖ ਸੰਗਤਾਂ ਆਈਆਂ ਨੇ, ਸਾਡੇ ਬਾਬਾ ਸੁਖਵੰਤ ਸਿੰਘ ਜੀ ਸਾਰਿਆਂ ਦਾ ਨਾਮ ਤੇ ਲੈ ਰਹੇ ਨੇ, ਉਹ ਸਾਰਿਆਂ ਦਾ ਧੰਨਵਾਦ ਵੀ ਕਰ ਰਹੇ ਨੇ। ਸਟੇਜ ਸੈਕਟਰੀ ਬੜੇ ਵਿਦਵਾਨ ਨੇ ਮਹਾਂਪੁਰਖਾਂ ਦੇ ਨਾਲ, ਇਹ ਨਹੀਂ ਇੱਕ ਤੋਂ ਇੱਕ ਹੀ ਅੱਗੇ ਤੋਂ ਅੱਗੇ, ਬਹੁਤ ਚੜ੍ਹਦੀ ਕਲਾ ਵਾਲੀ ਫੌਜ ਹੈ। ਬਾਬਾ ਨਾਗਰ ਸਿੰਘ ਜੀ, ਤੁਸੀਂ ਚੜ੍ਹਦੀ ਕਲਾ ਦੇ ਨਾਲ ਸੇਵਾ ਨਿਭਾਉਣੀ ਹੈ, ਪਰ ਇਹਨਾਂ ਦਾ ਸਾਥ ਦੇਣਾ, ਇਹ ਨਹੀਂ ਵੀ ਆਪਾਂ ਆਪਣੇ ਆਪਣੇ ਕਰੀਏ, ਉਹ ਨਹੀਂ। ਜਥੇਬੰਦੀ ਦੇ ਭਾਵੇਂ ਜੇ ਮੇਰੇ ਤੋਂ ਨਹੀਂ ਚੱਲਦੀ ਮੈਂ ਪਾਸੇ ਹੋ ਜਾਊਂਗਾ, ਹੋਰ ਕੋਈ ਸਿੰਘ ਆ ਕੇ ਚਲਾ ਸਕਦਾ। ਉਦੋਂ ਤੱਕ ਹੀ ਚਲਾਉਣਾ ਚਾਹੀਦਾ ਜਦੋਂ ਤੱਕ ਆਪਾਂ ਚਲਾ ਸਕਦੇ ਹਾਂ। ਮੇਰੇ ਮਨ 'ਚ ਵੀ ਇਹ ਹੈ, ਜਦੋਂ ਤੱਕ ਚੱਲੂ ਠੀਕ ਹੈ, ਨਹੀਂ ਤੇ ਆਪੇ ਹੀ ਛੱਡ ਕੇ ਪਾਸੇ ਹੋ ਜਾਣਾ ਚਾਹੀਦਾ। ਆ ਜਾਓ ਜੀ, ਹੋਰ ਬਹੁਤ ਸਿੰਘ ਨੇ। ਕਦੇ ਵੀ ਕੋਈ ਰਜਿਸਟਰੀ ਕਰਾ ਕੇ ਨਹੀਂ ਜਥੇਬੰਦੀ ਦੀ ਆਉਂਦਾ।
ਕਰਾਗ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਮਾਤਾ ਜੀ ਜਿਨ੍ਹਾਂ ਨੇ ਸਰਪੰਚੀ ਦੀਆਂ ਸੇਵਾਵਾਂ ਬਹੁਤ ਸਾਲ ਜਿਹੜੇ ਸਰਬਸੰਮਤੀ ਦੇ ਨਾਲ ਸਰਪੰਚੀ ਦੀਆਂ, ਪਰਿਵਾਰ ਜਿਹੜਾ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ। ਸਾਰੇ ਜਿਹੜੇ ਆਪਣੇ ਫਤਿਹ ਜੰਗ ਸਿੰਘ ਜੀ, ਸਾਰਿਆਂ ਤੇ ਗੁਰੂ ਸਾਹਿਬ ਦੀ ਅਪਾਰ ਕਿਰਪਾ। ਇਸ ਪਰਿਵਾਰ ਤੇ ਗੁਰੂ ਸਾਹਿਬ ਹਮੇਸ਼ਾ ਮਿਹਰ ਭਰਿਆ ਹੱਥ ਬਖਸ਼ੀ ਰੱਖਣ। ਕਈ ਵਾਰੀ ਕਈਆਂ ਨੂੰ ਹੁੰਦਾ ਵੀ ਸਾਡੇ ਵੱਲ ਆਓ ਜੀ, ਸਾਡੇ ਵੱਲ। ਬਾ ਇੰਨੀ ਕੁ ਬੇਨਤੀ, ਅਸੀਂ ਸਾਂਝੇ ਬੰਦੇ ਆ, ਪਰ ਜਿਹੜਾ ਹਮੇਸ਼ਾ ਸਚਾਈ ਤੇ ਖੜੇ ਆ ਤੇ ਖੜੇ ਰਹਿਣਾ। ਅਸੀਂ ਕਿਸੇ ਦੇ ਨਾ ਜਥੇਬੰਦੀਆਂ ਚੁੱਕੇ ਚੁਕਾਏ ਕਿਸੇ ਦੀ ਗੱਲ ਖਿਲਾਫ ਕਰਦੇ ਆ, ਨਾ ਸਾਡਾ ਨਾ ਕੋ ਵੈਰੀ ਨਾ ਹੈ ਬਗਾਨਾ, ਸਗਲ ਸੰਗ ਹਮ ਕੋ ਵਡਿਆਈ। ਗੁਰੂ ਸਾਹਿਬ ਕਿਰਪਾ ਕਰਨ, ਜੋ ਸਚਾਈ ਹੈ ਉਹ ਹਮੇਸ਼ਾ ਆਪਾਂ ਕਹਿਣੀ ਆ, ਕਹਿੰਦੇ ਰਹਿਣਾ। ਪਰ ਸਾਡਾ ਕਿਸੇ ਵੀ ਸਿਆਸੀ ਜਾਂ ਜਿਹੜੇ ਕਿਸੇ ਨਾਲ ਇਹੋ ਜਿਹੀ ਸਾਂਝ ਨਹੀਂ। ਆਪਾਂ ਹਮੇਸ਼ਾ ਧਾਰਮਿਕ ਬੰਦੇ ਆ, ਧਾਰਮਿਕ ਹੀ ਉਹਦੇ ਰੋਹ ਰਵਾਇਤਾਂ ਦੇ ਨਾਲ ਚੱਲਣਾ। ਅੱਗੇ ਹੋਲਾ ਮਹੱਲਾ ਆ ਰਿਹਾ, ਜਗੀਰ ਸਿੰਘ ਜੀ ਤੁਸੀਂ ਵੀ ਉੱਥੇ ਬਹੁਤ ਸੇਵਾ ਨਿਭਾਈ ਹੋਲੇ ਮਹੱਲੇ ਤੇ, ਹੁਣ ਪਾਉਂਟਾ ਸਾਹਿਬ ਦੀ ਸੇਵਾ ਨਿਭਾ ਰਹੇ ਹੋ। ਗੁਰੂ ਸਾਹਿਬ ਕਿਰਪਾ ਕਰਨ। ਪਾਉਂਟਾ ਸਾਹਿਬ ਦੀ ਬਾਬਾ ਜਿਹੜੇ ਨੇ, ਬਾਬਾ ਨਾਗਰ ਸਿੰਘ ਜੀ ਵੀ ਉੱਥੇ ਮੈਂਬਰ ਨੇ। ਬਾਬਾ ਨਾਗਰ ਸਿੰਘ ਜੀ ਸਟੇਜ ਸੈਕਟਰੀ ਉੱਥੇ ਮੈਂਬਰ ਵਜੋਂ ਵੀ ਸੇਵਾਵਾਂ ਨਿਭਾਉਂਦੇ ਰਹੇ। ਜਿੰਨੇ ਦੇਸ਼ ਵਿਦੇਸ਼ ਤੋਂ ਇਸ ਜਥੇਬੰਦੀ ਦੇ ਸਿੰਘ ਆਏ ਨੇ, ਸਾਰਿਆਂ ਨੂੰ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ, ਜੀ ਆਇਆਂ। ਤੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਮੈਂ ਫੇਰ ਦੁਬਾਰਾ ਮਾਤਾ ਕੁਲਵੰਤ ਕੌਰ ਜੀ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਦਾ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਬਾਬਾ ਜਿਹੜੇ ਨੇ ਮਨਮੋਹਨ ਸਿੰਘ ਜੀ।